ਕਿਸਾਨ ਸਾਥੀਓ, ਆਮ ਆਪਾਂ ਘਰਾਂ ਦੇ ਵਿੱਚ ਜੋ ਜ਼ਿਮੀਂਦਾਰ ਪੰਜ ਚਾਰ ਮੱਝਾਂ ਜਾਂ ਗਾਈਆਂ ਰੱਖਦੇ ਨੇ, ਉਹ ਆਮ ਕਰਕੇ 4 ਤੋਂ 5 ਸਾਲ ਦੇ ਵਿੱਚ ਜਿਹੜੀ ਕੱਟੀ ਤੋਂ ਮੱਝ ਤਿਆਰ ਕਰਦੇ ਨੇ ਅਤੇ 3 ਤੋਂ 4 ਸਾਲ ਦੇ ਵਿੱਚ ਵੱਛੀ ਤੋਂ ਵਹਿੜੀ ਤਿਆਰ ਕਰਦੇ ਨੇ। ਪਰ ਸਹੀ ਤਰੀਕੇ ਦੇ ਨਾਲ ਪਾਲੀ ਹੋਈ ਕੱਟੀ 3 ਸਾਲ ਦੀ ਉਮਰ ਤੱਕ ਪਹਿਲਾ ਸੂਆ ਦੇ ਦਿੰਦੀ ਆ ਅਤੇ ਵੱਛੀ ਆ ਜਿਹੜੀ 26-27 ਮਹੀਨੇ ਦੀ ਉਮਰ ਤੱਕ ਪਹਿਲੀ ਵਾਰੀ ਸੂ ਪੈਂਦੀ ਆ। ਬਹੁਤੇ ਜ਼ਿਮੀਂਦਾਰ ਇਸ ਪਾਸੇ ਧਿਆਨ ਹੀ ਨਹੀਂ ਦਿੰਦੇ, 5-5 ਸਾਲ ਤੱਕ ਉਹਨਾਂ ਦੀ ਕੱਟੀ ਤਿਆਰ ਨਹੀਂ ਹੁੰਦੀ, ਉਹਦਾ ਵਜ਼ਨ ਨਹੀਂ ਪੂਰਾ ਹੁੰਦਾ। ਇਸੇ ਕਰਕੇ ਸਹੀ ਸਮੇਂ 'ਤੇ ਆਸ ਨਹੀਂ ਹੁੰਦੀ ਅਤੇ ਵਾਰ-ਵਾਰ ਫਿਰਾਓ ਹੋ ਜਾਂਦੀ ਆ। ਪਹਿਲਾ ਸੂਆ ਸੂਣ ਤੱਕ ਉਹ 5-6 ਸਾਲ ਦੀ ਉਮਰ ਦੀ ਹੋ ਜਾਂਦੀ ਆ, ਕਈ ਵਾਰ ਤਾਂ ਆਸ ਹੀ ਨਹੀਂ ਰਹਿੰਦੀ। ਜ਼ਿਮੀਂਦਾਰ ਫੰਡਰ ਕਹਿ ਕੇ ਫਿਰ ਉਹਨੂੰ ਅੱਗੇ ਵੇਚ ਦਿੰਦੇ ਨੇ। ਇੱਥੇ ਹੀ ਸਭ ਤੋਂ ਵੱਡਾ ਨੁਕਸਾਨ ਜਿਹੜਾ ਜ਼ਿਮੀਂਦਾਰ ਦਾ ਹੁੰਦਾ। ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕਿਉਂਕਿ ਆਪਾਂ ਸਹੀ ਤਰੀਕੇ ਦੇ ਨਾਲ ਉਹਦਾ ਪਾਲਣ ਪੋਸ਼ਣ ਨਹੀਂ ਕੀਤਾ। ਕੱਖਾਂ ਦੀ ਟੋਕਰੀ 'ਤੇ ਤਾਂ ਆਪਾਂ ਉਹਨੂੰ ਰੱਖਦੇ ਹਾਂ, ਜੋ ਖੁਰਾਕ ਉਹਨੂੰ ਚਾਹੀਦੀ ਆ ਉਹ ਖੁਰਾਕ ਆਪਾਂ ਉਹਨੂੰ ਦਿੰਦੇ ਨਹੀਂ। ਇਸੇ ਕਰਕੇ ਡੇਅਰੀ ਫਾਰਮ ਦੇ ਧੰਦੇ ਦੇ ਵਿੱਚ ਆਪਾਂ ਨੂੰ ਕਾਮਯਾਬੀ ਨਹੀਂ ਮਿਲਦੀ। ਜ਼ਿਆਦਾਤਰ ਜ਼ਿਮੀਂਦਾਰ ਨੇ ਜਿਹੜੇ ਡੇਅਰੀ ਫਾਰਮ ਦਾ ਕੰਮ ਵਿੱਚ ਵਿਚਾਲੇ ਛੱਡ ਦਿੰਦੇ ਨੇ ਜਾਂ ਫਿਰ ਕੰਮ ਬੰਦ ਕਰ ਦਿੰਦੇ ਨੇ। ਡੇਅਰੀ ਫਾਰਮ ਦੀ ਸਭ ਤੋਂ ਵੱਡੀ ਕਾਮਯਾਬੀ ਇਸੇ ਗੱਲ ਵਿੱਚ ਹੀ ਹੈ ਕਿ ਤੁਹਾਡੀ ਜਿਹੜੀ ਕੱਟੀ ਆ 3 ਤੋਂ 3.25 ਸਾਲ ਦੀ ਉਮਰ ਦੇ ਵਿੱਚ ਸੂ ਪਵੇ ਅਤੇ ਵੱਛੀ 26-27 ਮਹੀਨੇ ਦੀ ਉਮਰ ਤੱਕ ਪਹਿਲਾ ਸੂਆ ਦੇ ਦੇਵੇ। ਇਸ ਲਈ ਕੱਟੀ ਜਾਂ ਵੱਛੀ ਪਾਲਣ ਦਾ ਸਹੀ ਢੰਗ ਤਰੀਕਾ ਕੀ ਹੈ, ਕਿਹੜੀ ਖਾਦ ਖੁਰਾਕ ਆਪਾਂ ਉਹਨੂੰ ਦੇਣੀ ਆ ਅਤੇ ਖੁਰਾਕ ਦੇ ਨਾਲ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਉਹਨੂੰ ਦੇਣੀਆਂ, ਇਹ ਸਾਰੀ ਜਾਣਕਾਰੀ ਆਪਾਂ ਨੂੰ ਹੋਣੀ ਚਾਹੀਦੀ ਹੈ। ਪੂਰੀ ਡਿਟੇਲ ਦੇ ਵਿੱਚ ਆਪਣੇ ਕੋਲੇ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਪਸ਼ੂ ਪਾਲਣ ਹੁਣ ਪਿਛਲੇ ਸਮੇਂ ਵਾਲਾ ਕਿੱਤਾ ਨਹੀਂ ਰਿਹਾ, ਇਹਦੇ ਵਿੱਚ ਬਹੁਤ ਬਦਲਾਅ ਆ ਚੁੱਕਿਆ। ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ ਜਿਨ੍ਹਾਂ ਦੇ ਵਿੱਚੋਂ ਪਸ਼ੂ ਨੂੰ ਹਰ ਤਰ੍ਹਾਂ ਦੇ ਤੱਤ ਮਿਲ ਜਾਂਦੇ ਸੀ ਅਤੇ ਜ਼ਿਆਦਾਤਰ ਪਸ਼ੂ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਸੀ, ਪਰ ਹੁਣ ਬਹੁਤ ਜ਼ਿਆਦਾ ਬਦਲਾਅ ਆ ਚੁੱਕਿਆ। ਹੁਣ ਉਸ ਤਰ੍ਹਾਂ ਦੀਆਂ ਖੁਰਾਕਾਂ, ਦਾਣਾ ਜਾਂ ਖਲ ਵਗੈਰਾ ਨਹੀਂ ਰਿਹਾ ਜਿਹਦੇ ਵਿੱਚ ਹਰ ਪ੍ਰਕਾਰ ਦੇ ਤੱਤ ਹੋਣ। ਇਸੇ ਲਈ ਤਾਂ ਪਸ਼ੂ ਨੂੰ ਆਪਾਂ ਨੂੰ ਅਲੱਗ ਤਰ੍ਹਾਂ ਦੇ ਸਪਲੀਮੈਂਟ ਦੇਣੇ ਪੈਂਦੇ ਨੇ। ਆਪਣੀ ਕੱਟੀ 3 ਸਾਲ ਦੀ ਉਮਰ ਤੱਕ ਪਹਿਲੀ ਵਾਰ ਸੂ ਪਵੇ ਅਤੇ ਜੋ ਵੱਛੀ ਆ 2, 2.25 ਸਾਲ ਦੀ ਉਮਰ ਦੇ ਵਿੱਚ ਪਹਿਲਾ ਸੂਆ ਦੇ ਦੇਵੇ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੋ ਕਿਸਾਨ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਪਸ਼ੂ ਪਾਲਣ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਸਕੀਏ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਮਿੱਤਰ ਬੇਲੀਆਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਦੋਸਤੋ, ਕੱਟੀ ਜਾਂ ਵੱਛੀ ਤੋਂ ਜਲਦੀ ਸੂਆ ਲੈਣ ਦੇ ਲਈ ਨਵੇਂ ਅਤੇ ਪੁਰਾਣੇ ਆਪਾਂ ਨੂੰ ਦੋਵੇਂ ਢੰਗ ਤਰੀਕੇ ਅਪਣਾਉਣੇ ਪੈਂਦੇ ਨੇ, ਕਿਉਂਕਿ ਜਿਹੜੇ ਪੁਰਾਣੇ ਢੰਗ ਤਰੀਕੇ ਉਹ ਵੀ ਬਹੁਤ ਕਾਰਗਰ ਨੇ, ਹੁਣ ਤੱਕ ਵੀ ਆਪਾਂ ਉਹਨਾਂ ਨੂੰ ਵਰਤਦੇ ਆਏ ਹਾਂ। ਸਭ ਤੋਂ ਪਹਿਲੀ ਅਤੇ ਜ਼ਰੂਰੀ ਗੱਲ ਉਹ ਇਹ ਹੈ ਵੀ ਕੱਟੀ ਜਾਂ ਵੱਛੀ ਆਪਣੀ ਸਾਰੀ ਉਮਰ ਰੋਗਾਂ 'ਤੇ ਲੜਨ ਦੇ ਸਮਰੱਥ ਰਹੇ, ਇਸ ਕਰਕੇ ਆਪਾਂ ਕੱਟੀ ਜਾਂ ਵੱਛੀ ਨੂੰ ਜਨਮ ਤੋਂ ਬਾਅਦ ਜਿੰਨੀ ਵੀ ਛੇਤੀ ਹੋ ਸਕੇ ਉਹਨੂੰ ਰੱਜਵੀਂ ਜਿਹੜੀ ਬੌਲੀ ਹੈ ਉਹਨੂੰ ਆਪਾਂ ਜ਼ਰੂਰ ਪਿਲਾਉਣੀ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਬਹੁਤ ਜ਼ਿਆਦਾ ਜ਼ਰੂਰੀ ਤੱਤ ਹੁੰਦੇ ਨੇ ਜੋ ਕਟਰੂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਉਹ ਤੱਤ ਉਹਨਾਂ ਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾਉਂਦੇ ਨੇ। ਇਸ ਲਈ ਕਟਰੂ ਜਦੋਂ ਹੀ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ, ਜਿੰਨੀ ਉਹ ਪੀ ਸਕੇ ਉਨੀ ਹੀ ਬੌਲੀ ਉਹਨੂੰ ਆਪਾਂ ਜਲਦੀ ਤੋਂ ਜਲਦੀ ਪਿਲਾਉਣੀ ਆ। ਕਟਰੂ ਨੂੰ 3 ਕਿਲੋ ਡੇਲੀ ਦੁੱਧ ਆਪਾਂ ਜ਼ਰੂਰ ਦਈਏ, 1.5 ਕਿਲੋ ਸਵੇਰੇ, 1.5 ਕਿਲੋ ਸ਼ਾਮ ਨੂੰ। ਜ਼ਿਆਦਾਤਰ ਪਸ਼ੂ ਪਾਲਕ ਕਟਰੂ ਨੂੰ ਦੁੱਧ ਨਹੀਂ ਪਿਲਾਉਂਦੇ। 2.5-3 ਮਹੀਨੇ ਤੱਕ ਜੇਕਰ ਆਪਾਂ ਕਟਰੂ ਨੂੰ ਵਧੀਆ ਦੁੱਧ ਪਿਲਾ ਦਈਏ ਨਾ, ਫਿਰ ਕਟਰੂ ਛੇਤੀ ਕਿਤੇ ਡਾਊਨ ਨਹੀਂ ਹੁੰਦਾ, ਤੰਦਰੁਸਤ ਰਹਿੰਦਾ। ਪਰ ਜ਼ਿਆਦਾਤਰ ਜ਼ਿਮੀਂਦਾਰ ਇੱਥੇ ਹੀ ਮਾਰ ਖਾ ਜਾਂਦੇ ਨੇ, ਉਹ ਕਟਰੂ ਨੂੰ ਪੂਰਾ ਦੁੱਧ ਨਹੀਂ ਛੱਡਦੇ, ਇੱਕ ਅੱਧੇ ਥਣ ਦਾ ਦੁੱਧ ਕਟਰੂ ਨੂੰ ਛੱਡਦੇ ਨੇ ਅਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹਦੇ ਵਿੱਚ ਕਿੰਨਾ ਦੁੱਧ ਹੈ, ਕਿੱਲੋ ਦੁੱਧ ਹੈ ਜਾਂ ਅੱਧਾ ਕਿੱਲੋ ਹੈ। ਇਸੇ ਕਰਕੇ ਕਟਰੂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਇਸ ਲਈ ਇਹ ਬੜਾ ਜ਼ਰੂਰੀ ਹੈ ਕਿ ਪਹਿਲੇ 2.5-3 ਮਹੀਨੇ ਤੱਕ ਕਟਰੂ ਨੂੰ ਘੱਟੋ ਘੱਟ 3 ਕਿੱਲੋ ਦੁੱਧ ਹਰ ਰੋਜ਼ ਦਿੱਤਾ ਜਾਵੇ। 15-20 ਦਿਨ ਬਾਅਦ ਜਦੋਂ ਕਟਰੂ ਮੂੰਹ ਮਾਰਨਾ ਸ਼ੁਰੂ ਕਰ ਦਿੰਦਾ, ਉਸ ਵੇਲੇ ਉਹਦੇ ਮੂਹਰੇ ਆਪਾਂ ਥੋੜ੍ਹਾ ਜਿਹਾ ਨਰਮ ਹਰਾ ਚਾਰਾ ਧਰੀਏ ਤਾਂ ਉਹ ਮੂੰਹ ਮਾਰਨ ਲੱਗ ਜਾਂਦਾ, ਖਾਣ ਲੱਗ ਜਾਂਦਾ। ਇੱਕ ਮਹੀਨੇ ਦੇ ਬਾਅਦ ਫਿਰ ਆਪਾਂ ਉਹਦਾ ਥੋੜ੍ਹਾ ਜਿਹਾ ਦੁੱਧ ਘਟਾ ਦਈਏ, ਨਾਲ ਦਾਣਾ ਜਿਹੜਾ ਕਟਰੂਆਂ ਬਛਰੂਆਂ ਵਾਸਤੇ ਦਾਣਾ ਆਉਂਦਾ ਉਹ ਦਾਣਾ ਆਪਾਂ ਦੇਣਾ ਸ਼ੁਰੂ ਕਰੀਏ, ਪਾਈਆ ਕੁ ਦਾਣਾ ਦੇਣਾ ਸ਼ੁਰੂ ਕਰ ਦਿਓ। 3-4 ਮਹੀਨੇ ਦੇ ਬਾਅਦ ਫਿਰ ਆਪਾਂ ਦਾਣਾ ਥੋੜ੍ਹਾ ਜਿਹਾ ਵਧਾ ਦਈਏ, ਦੁੱਧ ਘਟਾ ਦਿਓ, ਅੱਧਾ ਕੁ ਕਿੱਲੋ ਦਾਣਾ ਕਰ ਦਿਓ, ਦੁੱਧ 2 ਕੁ ਕਿੱਲੋ ਕਰ ਦਿਓ। ਫਿਰ 1 ਕਿੱਲੋ ਦੁੱਧ ਕਰ ਦਿਓ, 1 ਕਿੱਲੋ ਦਾਣਾ ਕਰ ਦਿਓ, ਘਟਾ ਦਿਓ ਹੋਰ। ਅਤੇ ਇਸ ਤਰ੍ਹਾਂ 4 ਮਹੀਨੇ ਬਾਅਦ ਆਪਾਂ ਦੁੱਧ ਬਿਲਕੁਲ ਬੰਦ ਕਰ ਸਕਦੇ ਹਾਂ, 1.5 ਕਿੱਲੋ ਦਾਣਾ ਉਹਨੂੰ ਡੇਲੀ ਸ਼ੁਰੂ ਕਰ ਦਿਓ। ਫਿਰ ਕਟਰੂ ਦੇ ਜਨਮ ਤੋਂ ਬਾਅਦ ਆਪਾਂ ਇਹ ਵੀ ਧਿਆਨ ਰੱਖਣਾ, ਜਦੋਂ ਕਟਰੂ ਦਾ ਜਨਮ ਹੋ ਗਿਆ ਉਸ ਤੋਂ 10 ਕੁ ਦਿਨ ਬਾਅਦ ਆਪਾਂ ਕਟਰੂ ਨੂੰ ਨਾ ਖੱਟੀ ਲੱਸੀ ਦੇ ਵਿੱਚ, ਇਹ ਪੁਰਾਣਾ ਨੁਕਤਾ ਕਿਸਾਨ ਜ਼ਿਆਦਾਤਰ ਜਾਣਦੇ ਨੇ, ਖੱਟੀ ਲੱਸੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਕਿਸੇ ਬੋਤਲ 'ਚ ਪਾ ਕੇ ਉਹਨੂੰ ਆਪਾਂ ਕਟਰੂ ਨੂੰ ਦਈਏ। ਉਹਦੇ ਨਾਲ ਕਿਸੇ ਵੀ ਤਰ੍ਹਾਂ ਦੇ ਉਹਦੇ ਅੰਦਰ ਕੀੜੇ ਮਕੌੜੇ ਨਹੀਂ ਬਣਦੇ। ਕਟਰੂ ਦੇ ਦੁੱਧ ਦੇ ਨਾਲ ਨਾ ਕਟਰੂ ਦੇ ਅੰਦਰ ਮਲੱਪ ਬਣ ਜਾਂਦੇ ਨੇ। ਇਸ ਕਰਕੇ ਆਪਾਂ ਇਹ ਉਹਨੂੰ ਵਿੱਚ ਸਰ੍ਹੋਂ ਦੇ ਤੇਲ 'ਚ ਲੱਸੀ ਪਾ ਕੇ ਇੱਕ ਅੱਧਾ ਦਿਨ ਛੱਡ ਕੇ ਚਾਹੇ ਡੇਲੀ ਦਿੰਦੇ ਹੀ ਰਹੋ। 20-25 ਦਿਨਾਂ ਬਾਅਦ ਆਪਾਂ ਦੇਖੋ, ਜੇਕਰ ਕਟਰੂ ਦੀਆਂ ਅੱਖਾਂ ਦੇ ਵਿੱਚੋਂ ਫਿਰ ਵੀ ਪਾਣੀ ਵਗੈਰਾ ਡਿੱਗਦਾ, ਇਹਦਾ ਮਤਲਬ ਫਿਰ ਉਹਦੇ ਅੰਦਰ ਨਾ ਮਲੱਪ ਨੇ, ਉਹ ਮਰੇ ਨਹੀਂ ਹੈਗੇ। ਇਹ ਇਸ ਕਰਕੇ ਆਪਾਂ ਫਿਰ ਉਹਨੂੰ ਧਿਆਨ ਦੇ ਕੇ ਦਈਏ ਆਪਾਂ 20-25 ਦਿਨਾਂ ਬਾਅਦ ਵੀ ਜੇ ਅੱਖਾਂ 'ਚੋਂ ਪਾਣੀ ਡਿੱਗਦਾ ਤਾਂ ਫਿਰ ਪਿਪਰਾਜਿਨ ਆਉਂਦੀ ਆ ਇੱਕ ਦਵਾਈ ਜਾਂ ਐਲਬੈਂਡਾਜ਼ੋਲ ਦਵਾਈ ਮਲੱਪਾਂ ਵਾਸਤੇ ਆਉਂਦੀਆਂ ਨੇ, ਇਹ ਆਪਾਂ ਕਟਰੂ ਨੂੰ ਜ਼ਰੂਰ ਦਈਏ। ਉਹ ਤੋਂ ਅਗਲੇ 6 ਮਹੀਨੇ ਦੇ ਬਾਅਦ ਮਲੱਪ ਰਹਿਤ ਜ਼ਰੂਰ ਕਰਦੇ ਰਹੋ, ਕਿਉਂਕਿ ਜਿਹੜੇ ਮਲੱਪ ਨੇ ਖੁਰਾਕ ਦਾ ਬਹੁਤ ਜ਼ਿਆਦਾ ਹਿੱਸਾ ਖਾ ਜਾਂਦੇ ਨੇ। 2-3 ਮਹੀਨੇ ਦੇ ਬਾਅਦ ਕੱਟਰੂ ਨੂੰ ਆਪਾਂ ਵਿਟਾਮਿਨ ਮਿਸ਼ਰਣ ਆਉਂਦਾ ਇੱਕ, 50 ਗ੍ਰਾਮ ਉਹ ਡੇਲੀ ਦੇਣਾ ਸ਼ੁਰੂ ਕਰ ਦਿਓ। ਵਿਟਾਮਿਨ ਮਿਸ਼ਰਣ ਆ ਜਿਹੜਾ ਮਿਕਸਚਰ ਆਉਂਦਾ ਵਿਟਾਮਿਨ ਦਾ, ਉਹ ਬਾਜ਼ਾਰ 'ਚੋਂ ਮਿਲ ਜਾਂਦਾ। ਇਹਦੇ ਵਿੱਚ ਵਿਟਾਮਿਨ ਏ ਹੁੰਦਾ, ਵਿਟਾਮਿਨ B2 ਹੈ, ਵਿਟਾਮਿਨ D3 ਹੈ ਜਾਂ ਵਿਟਾਮਿਨ ਕੇ ਹੁੰਦਾ, ਇਹਦਾ ਮਿਸ਼ਰਣ ਹੁੰਦਾ। ਇਹ ਆਪਾਂ ਬੜਾ ਜ਼ਰੂਰੀ ਚੀਜ਼ ਆ, ਇਹ ਆਪਾਂ ਬਾਜ਼ਾਰ 'ਚੋਂ ਕਹਿ ਕੇ ਵਿਟਾਮਿਨ ਮਿਸ਼ਰਣ ਕਹਿ ਕੇ ਲੈ ਸਕਦੇ ਹਾਂ। ਇਹ 50 ਗ੍ਰਾਮ ਡੇਲੀ ਆਪਾਂ ਦਾਣੇ ਦੇ ਨਾਲ ਉਹਨੂੰ ਪਾਉਣਾ ਸ਼ੁਰੂ ਕਰ ਦਈਏ। ਇਹ ਵਿਟਾਮਿਨ ਮਿਸ਼ਰਣ ਆ ਜਿਹੜਾ ਡੇਢ ਕੁ ਮਹੀਨਾ ਜਦੋਂ ਕੱਟਰੂ ਪੂਰਾ ਹਰਾ ਚਾਰਾ ਖਾਣ ਲੱਗ ਗਿਆ ਉਦੋਂ ਤੱਕ ਦੇਣਾ। ਜਦੋਂ ਵਧੀਆ ਹਰਾ ਚਾਰਾ ਖਾਣ ਲੱਗ ਗਿਆ ਫਿਰ ਇਹਨੂੰ ਆਪਾਂ ਬੰਦ ਕਰ ਦਿਓ। ਇੰਨੇ ਨੂੰ ਕੱਟਰੂ ਆਪਣਾ ਕਰਦੇ ਕਰਾਉਂਦੇ 6 ਕੁ ਮਹੀਨੇ ਦਾ ਹੋ ਜਾਂਦਾ ਅਤੇ ਕੱਟਰੂ ਵਧੀਆ ਹਰਾ ਚਾਰਾ ਦਾਣਾ ਖਾਣ ਲੱਗ ਜਾਂਦਾ। ਅਤੇ ਫਿਰ ਆਪਾਂ ਜਿਹੜਾ ਦਾਣਾ ਵਧਾਉਣਾ ਸ਼ੁਰੂ ਕਰਦੇ, 1.5 ਤੋਂ 2 ਕਿੱਲੋ ਤੱਕ ਕਰ ਸਕਦੇ ਆਪਾਂ ਦਾਣਾ ਦਿਓ, ਨਾਲ ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ, ਇਹ ਨਹੀਂ ਆਪਾਂ ਭੁੱਲਣਾ, ਇਹ ਜ਼ਰੂਰ ਵਧੀਆ ਕੁਆਲਿਟੀ ਦਾ ਮਿਨਰਲ ਮਿਕਸਚਰ ਆ ਜਿਹੜਾ ਦਾਣੇ ਦੇ ਨਾਲ ਆਪਾਂ ਨੂੰ ਜ਼ਰੂਰ ਦਿੰਦੇ ਰਹਿਣਾ। ਜਦੋਂ 7-8 ਮਹੀਨਿਆਂ ਦਾ ਕੱਟਰੂ ਹੋ ਗਿਆ, 1.5-2 ਕਿੱਲੋ ਦਾਣਾ ਆਪਾਂ ਉਸ ਵੇਲੇ ਦਿੰਦੇ ਹਾਂ। ਇੱਕ ਉਸ ਵੇਲੇ ਬੜਾ ਜ਼ਰੂਰੀ ਹੈ ਵੀ ਆਪਾਂ ਦਾਣੇ ਦੇ ਵਿੱਚ ਨਾ ਆਪਾਂ ਨੂੰ ਰਿਊਮਨ ਸਪਲੀਮੈਂਟ ਬਾਜ਼ਾਰ 'ਚੋਂ ਮਿਲਦੇ ਨੇ, ਰਿਊਮਨ ਸਪਲੀਮੈਂਟ ਕਹਿ ਕੇ ਲੈ ਸਕਦੇ ਹਾਂ ਆਪਾਂ। ਉਹ 25 ਤੋਂ 30 ਗ੍ਰਾਮ ਦਾਣੇ ਦੇ ਵਿੱਚ ਹੀ ਪਾ ਦਿਓ ਉਹਨੂੰ। 60-70 ਗ੍ਰਾਮ ਮਿਨਰਲ ਮਿਕਸਚਰ ਹੋ ਜਾਂਦਾ, 25-30 ਗ੍ਰਾਮ ਆਪਾਂ ਰਿਊਮਨ ਸਪਲੀਮੈਂਟ ਨੇ ਉਹ ਜ਼ਰੂਰ ਦਾਣੇ 'ਚ ਮਿਲਾ ਦਿਓ, ਕਿਉਂਕਿ ਉਹਦੇ ਨਾਲ ਕੀ ਹੁੰਦਾ ਨਾ, ਰਿਊਮਨ ਦੇ ਵਿੱਚ ਕੋਈ ਖਰਾਬੀ ਨਹੀਂ ਆਉਂਦੀ। ਮਿਹਦੇ 'ਚ ਜਦੋਂ ਆਪਾਂ ਦਾਣਾ ਪਸ਼ੂ ਖਾਂਦਾ, ਕਈ ਵਾਰੀ ਮਿਹਦੇ 'ਚ ਕਈ ਤਰ੍ਹਾਂ ਦੇ ਹੋਰ ਵੀ ਗਲਤ ਰਸਾਇਣ ਬਣ ਜਾਂਦੇ ਨੇ ਅਤੇ ਪਸ਼ੂ ਪੂਰੀ ਤਰ੍ਹਾਂ ਹਾਜ਼ਮ ਨਹੀਂ ਕਰ ਪਾਉਂਦਾ। ਇਸ ਕਰਕੇ ਉਹ ਜੇ ਆਪਾਂ ਰਿਊਮਨ ਸਪਲੀਮੈਂਟ ਉਹਨੂੰ ਦਿੰਦੇ ਹਾਂ ਤਾਂ ਫਿਰ ਜਿਹੜਾ ਦਾਣਾ ਜੋ ਵੀ ਆਪਾਂ ਪਸ਼ੂ ਨੂੰ ਦਿੰਦੇ ਹਾਂ ਉਹਨੂੰ ਚੰਗੀ ਤਰ੍ਹਾਂ ਅਬਜ਼ਰਵ ਕਰਦਾ, ਉਹ ਹਾਜ਼ਮਾ ਆ ਜਾਂਦਾ ਉਹਦਾ ਹਾਜ਼ਮਾ ਜਿਹੜਾ ਠੀਕ ਰਹਿੰਦਾ। ਇਸ ਤਰ੍ਹਾਂ ਪਸ਼ੂ ਦੇ ਸਰੀਰ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਆਉਂਦੀ ਅਤੇ ਪਸ਼ੂ ਸਹੀ ਸਮੇਂ 'ਤੇ ਬੋਲ ਪੈਂਦਾ। ਕੱਟੀਆਂ ਨੇ ਜਿਹੜੀਆਂ 26-27 ਮਹੀਨੇ ਦੀ ਉਮਰ ਦੇ ਨੇੜੇ ਤੇੜੇ ਹੀ ਬੋਲ ਪੈਂਦੀਆਂ ਨੇ ਅਤੇ 3 ਸਾਲ ਦੀ ਉਮਰ ਤੱਕ ਪਹਿਲੀ ਵਾਰੀ ਉਹ ਸੂ ਪੈਂਦੀਆਂ ਨੇ। ਇਸੇ ਤਰ੍ਹਾਂ ਵੱਛੀਆਂ ਦੇ ਵਿੱਚ ਵੀ ਹੁੰਦਾ, ਵੱਛੀ ਫਿਰ 18 ਮਹੀਨੇ ਦੀ ਉਮਰ ਦੇ ਵਿੱਚ ਹੀ ਪਹਿਲੀ ਵਾਰ ਬੋਲ ਪੈਂਦੀ ਆ ਅਤੇ 26-27 ਮਹੀਨੇ ਦੀ ਉਮਰ ਹੁੰਦੀ ਹੈ ਜਦੋਂ, ਉਦੋਂ ਤੱਕ ਹੀ ਉਹ ਸੂ ਪੈਂਦੀ ਆ। ਇਸ ਤਰ੍ਹਾਂ ਜੇਕਰ ਆਪਾਂ ਚੰਗੀ ਤਰ੍ਹਾਂ ਦੇਖਭਾਲ ਕਰਦੇ ਹਾਂ, ਮੱਝ ਆ ਜਿਹੜੀ 3 ਸਵਾ 3 ਸਾਲ ਦੀ ਉਮਰ ਦੇ ਵਿੱਚ ਸੂ ਪੈਂਦੀ ਹੈ ਅਤੇ ਵੱਛੀ 2-2.5 ਸਾਲ ਦੀ ਉਮਰ ਦੇ ਵਿੱਚ ਸੂ ਪੈਂਦੀ ਹੈ। ਸੋ ਦੋਸਤੋ, ਜੇਕਰ ਆਪਾਂ ਚੰਗੀ ਤਰ੍ਹਾਂ ਪੂਰਾ ਧਿਆਨ ਦੇਵਾਂਗੇ ਤਾਂ ਫਿਰ ਕੱਟੀਆਂ ਅਤੇ ਵੱਛੀਆਂ ਆਪਣੀਆਂ ਸਹੀ ਸਮੇਂ 'ਤੇ ਬੋਲਣਗੀਆਂ, ਸਹੀ ਸਮੇਂ 'ਤੇ ਆਸ ਲੱਗਣਗੀਆਂ ਅਤੇ ਸਹੀ ਸਮੇਂ 'ਤੇ ਸੂ ਪੈਣਗੀਆਂ ਅਤੇ ਆਪਣਾ ਜਿਹੜਾ ਖਰਚ ਨੁਕਸਾਨ ਹੁੰਦਾ ਉਹ ਆਪਣਾ ਬਿਲਕੁਲ ਘੱਟ ਜੂਗਾ। ਕਿਉਂਕਿ ਜਿਹੜੇ ਵੀ ਡੇਅਰੀ ਫਾਰਮ ਦੇ ਵਿੱਚ ਮੱਝਾਂ ਜਾਂ ਗਾਈਆਂ ਵੱਛੀਆਂ ਨੇ ਜਿਹੜੀਆਂ ਸਹੀ ਸਮੇਂ 'ਤੇ 3 ਤੋਂ 3 ਸਾਲ ਦੀ ਉਮਰ ਤੱਕ ਮੱਝ ਜਾਂ 3.25 ਸਾਲ ਦੀ ਉਮਰ ਤੱਕ ਮੱਝ ਸੂ ਪੈਂਦੀ ਹੈ, ਜਾਂ ਇਸੇ ਤਰ੍ਹਾਂ ਜਿਹੜੀ ਕੱਟੀ ਆ ਉਹ 26-27 ਮਹੀਨੇ ਦੀ 2.5 ਸਾਲ ਦੀ ਉਮਰ ਤੱਕ ਹੱਦ ਲਾ ਲਓ ਸੂ ਪਈ, ਤਾਂ ਫਿਰ ਉੱਥੇ ਉਹ ਡੇਅਰੀ ਫਾਰਮ ਕਾਮਯਾਬ ਹੀ ਕਾਮਯਾਬ ਆ, ਉੱਥੇ ਕੋਈ ਨੁਕਸਾਨ ਹੋਣ ਦਾ ਕੋਈ ਖਤਰਾ ਨਹੀਂ। ਇਹੀ ਸਭ ਤੋਂ ਵੱਡਾ ਉਹ ਹੈ, ਕਿਉਂਕਿ ਆਪਣਾ ਤਾਂ ਕਈ ਵਾਰੀ ਆਪਾਂ ਦੇਖਦੇ ਹਾਂ 3-3, 4-4 ਸਾਲ ਦੀਆਂ ਤਾਂ ਵਹਿੜੀਆਂ ਨਹੀਂ ਸੂੰਦੀਆਂ, 5-5 ਸਾਲ ਤੱਕ ਦੀਆਂ ਮੱਝਾਂ ਜਿਹੜੀਆਂ ਆਪਣੀਆਂ ਆਸ ਹੀ ਨਹੀਂ ਰਹਿੰਦੀਆਂ। ਸੋ ਉਹ ਤਾਂ ਫਿਰ ਘਾਟਾ ਪੈਣਾ ਉੱਥੇ ਕੁਦਰਤੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।